ਹੋ ਗਏ ਤਿਆਰ?
ਹਾਂਜੀ ਹਾਂਜੀ, ਮੈਂ ਤਿਆਰ ਹਾਂ ਬਿਲਕੁਲ।
ਤੇ ਉਹਨੂੰ ਨਾ ਜੋਤ ਨੂੰ ਫੋਨ ਕਰ ਲਓ।
ਹਾਂ ਹਾਂ, ਮੈਂ ਜੋਤ ਨੂੰ ਫੋਨ ਕਰਦੀ ਆ। ਗੱਲ ਸੁਣ ਪੁੱਤ, ਅਸੀਂ ਨਾ ਹੋ ਗਏ ਆ ਤਿਆਰ ਤੇ ਬਸ ਨਾ ਹਾਂਜੀ ਦਸ ਕੁ ਮਿੰਟ ਤੱਕ ਤੁਰਨ ਹੀ ਵਾਲੇ ਆ।
ਠੀਕ ਆ ਠੀਕ ਆ, ਤੇ ਦੱਸੋ ਮੈਨੂੰ ਕੀ ਕੰਮ ਕਰਨਾ, ਮੈਂ ਕਰਾਉਣੀ ਆ।
ਉਹ ਨਹੀਂ ਨਹੀਂ ਦੀਦੀ, ਇਹ ਮੈਂ ਕਰ ਲੈਣਾ ਵਾ, ਤੁਸੀਂ ਸਫਾਈ ਦਾ ਡੇ ਹੀ ਕਰਨਾ, ਮੈਂ ਤੁਹਾਨੂੰ ਤਾਂ ਨਹੀਂ ਕਿਹਾ।
ਸਫਾਈ ਦਾ ਮੈਂ ਸਾਰਾ ਕਰ ਆਈ ਆ, ਪੋਚੇ ਪਾਚੇ ਸਾਰੇ ਲੱਗ ਗਏ ਨੇ। ਤੇ ਮੈਨੂੰ ਦੱਸੋ ਕਿ ਜੜ ਕੇ ਸਬਜ਼ੀ ਕੀ ਬਣਾਉਣੀ ਆ?
ਪਿੰਡੋਂ ਨਾ ਮੰਮੀ ਹੁਣੀ ਆਉਣ ਲੱਗੇ ਸੀ, ਤੁਸੀਂ ਇਦਾਂ ਕਰੋ, ਥੋੜਾ ਜਿਹਾ ਸਮਾਨ ਲਿਆ ਦਿਓ ਜਾ ਕੇ ਮੈਨੂੰ।
ਕੋਈ ਨਹੀਂ, ਮੈਂ ਸਮਾਨ ਲਿਆ ਦਿੰਦਾ।
ਹਾਂਜੀ, ਮਿੱਠਾ ਲਿਆ ਦਿਓ ਥੋੜਾ ਬਹੁਤਾ।
ਲਿਸਟ ਬਣਾ।
ਜਿੰਨਾ ਚਿਰ ਜੋਬਨ ਤੇ ਜੋਤ ਵਿੱਚ ਲੜਾਈ ਨਾ ਨਾ ਪਈ, ਉਹਨਾਂ ਚਿਰ ਇਹਨੇ ਬਾਹਰ ਨਹੀਂ ਗਾ ਜਾਣਾ। ਉਹ ਚੱਲ ਜਦੋਂ ਇਹ ਬਾਹਰ ਚਲ ਗਿਆ ਨਾ, ਫੇਰ ਮੇਰੇ ਕਾਬੂ ਆ ਜਾਣਾ ਵਾ। ਕਿਸ ਤਰੀਕੇ ਨਾਲ ਨਾ ਇਹਨਾਂ ਦੋਵਾਂ ਵਿੱਚ ਫਿੱਕ ਪਾਉਣਾ ਵਾ।
ਪੁੱਤ ਆਉਣਾ ਤਾਂ ਅਸੀਂ ਜ਼ਰੂਰ ਹੀ, ਅਜੇ ਘਰੋਂ ਨਿਕਲਣ ਹੀ ਲੱਗੇ ਹਾਂ ਤੇ ਉਹ ਨਾ ਹਾਂ ਇਹ ਜਣੇ ਦਾ ਫੋਨ ਆ ਗਿਆ ਤੇ ਉਹ ਫਿਰ ਹਾਂ ਕਹਿੰਦੇ ਵੀ ਤੁਸੀਂ ਹੁਣੇ ਜ਼ਰੂਰੀ ਆਓ।
ਵੀ ਮੰਮੀ ਹੁਣਾਂ ਨੂੰ ਨਾ ਕੋਈ ਅਚਾਨਕ ਹੀ ਕੰਮ ਪੈ ਗਿਆ ਵਾ।
ਕੰਮ ਪੈ ਗਿਆ?